ਉਹ ਵੀਡੀਓ ਰੁਪਈਆ ਗਿਣ।
ਹਾਂ ਬਾਈ ਜੱਗੀ, ਕਿਹੜਾ ਨਗ ਲੈ ਲਿਆ?
ਆ ਫੜ ਉਹ ਖੜਤ ਸੀ।
ਆ ਮੁੰਡੇ ਨੇ ਲਿਆ ਛੱਤਿਆਂ ਵਾਲੇ ਵਪਾਰੀ ਨੇ।
ਇਧਰ ਨਾਲ ਆ ਬਾਈ, ਉਹ ਨਾਲ ਆ ਜਾ ਭਰਾਵਾ, ਤੈਨੂੰ ਪ੍ਰਮੋਟ ਵੀ ਕਰਨਾ ਹੈ, ਨਵਾਂ ਵਪਾਰੀ ਉੱਠਿਆ ਪਤੰਦਰਾ।
ਗਿਣ ਲਾ ਮੇਰਾ ਗੁਰੂ, ਗਿਣ ਲਾ।
ਆ ਬਾਈ 4 ਦੀ ਕਰਤੀ ਪੱਟ।
ਠੀਕ ਆ, ਕਿਹੜਾ ਪਿੰਡ ਆ ਬਾਈ ਦਾ?
ਹਾਂ ਆ ਬਾਈ ਛੱਤਿਆਣੇ ਵਾਲਿਆਂ ਨੇ ਦਵਾਈ ਆ।
ਇਹ ਰਖਾਲੇ ਦਾ ਜਗਜੀਤ ਸਿੰਘ
ਬਾਈ ਕੀ ਨਾਂ ਆਪਣਾ?
ਗੁਰਜੀਤ ਆ।
ਗੁਰਜੀਤ ਨੇ ਬਾਈ ਨੇ ਪੱਠ ਵੇਚੀ ਆ, ਛੱਤਿਆਣੇ ਵਾਲੇ ਨੇ ਲਈ ਆ।
ਛੱਤਿਆਂ ਨੇ ਲਈ ਆਏ ਨੇ, ਲਈ ਆਏ
ਲਈ ਆ ਨੇ 4 ਦੀ ਮੈਂ ਦਵਾਈ ਸੌਦਾ ਕਰਾ।
ਕਿੰਨੇ ਦੀ? 4 ਦੀ। ਬਾਈ ਦਾ ਕਿਹੜਾ ਪਿੰਡ ਆ?
ਰਖਾਲਾ।
ਇਹਦਾ ਰਖਾ ਲਾ।
ਰਖਾਲਾ। ਪੈਸੇ ਆ ਗਏ ਬਾਈ?
ਆ ਗਏ ਬਈ।
ਬਹੁਤ ਬਹੁਤ ਧੰਨਵਾਦ ਬਾਈ। ਪੱਠ ਦਿਖਾ ਦਿੰਨੇ ਆ।
ਆ ਪਾਠਾ ਬਾਈ,
ਆਹ ਪੱਠ ਦਾ ਸੌਦਾ ਹੋਇਆ 4000। ਬਸ ਸਹੀ ਆ ਬਾਈ, ਬਹੁਤ ਵਧੀਆ।
ਸਹੀ ਹੈ, ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ। ਠੀਕ ਆ ਬਾਈ, ਬਹੁਤ ਬਹੁਤ
ਠੀਕ ਆ।
ਆਓ ਬਈ ਲਿਖਾਓ, ਆਓ ਬਈ ਕਾਊਂਟਰ ਤੇ ਆ ਜਾਓ।
ਧੰਨਵਾਦ ਜੀ। ਕਰੋ ਲਿਖਾਓ। ਹਾਂ ਲਿਖਾਓ।
16 16
ਹੈਂ
ਜੋੜੀ ਦਾ ਬਾਈ
ਤੇ
ਚੱਲ ਬੋਲ।
ਕੀ ਮੰਗਿਆ ਬਾਈ ਜੋੜੀ ਦਾ?
ਹਾਂ
ਕਿੰਨਾ?
ਹਾਂ, ਜੋੜੀ ਦਾ 15।
16 ਮੰਗਦਾ ਤੂੰ ਲਾ।
ਜੋੜੀ ਦਾ 15, ਨਾਲੇ 16 ਮੰਗੀ ਜਾਂਦਾ ਜੀ।
ਹਾਂ, ਨਹੀਂ ਕੱਲੇ ਰੱਖੀ ਦਾ ਪੱਟ ਦਾ ਬੱਕਰੇ ਦਾ,
ਜੋੜੀ ਦਾ 15।
ਤੇ ਫਿਰ ਪੱਠ ਦੇ ਦੇ ਕੱਲੀ 1000।
ਜੋੜੀ ਦਾ
1000 ਚ ਪੱਠ ਲੈਂਦਾ ਬਈ ਇਹ।
ਨਹੀਂ ਨਹੀਂ, ਭਾਵ ਕੱਲਾ ਬੱਕਰੇ ਦਾ ਪੁੱਛਿਆ ਤੂੰ ਪਹਿਲਾਂ, ਕੱਲਾ ਬੱਕਰੇ ਦਾ ਦੱਸਿਆ, ਜੋੜੀ ਦਾ।
ਉਹ ਜੋੜੀ ਦੇ
ਜੋੜੀ ਦੇ 16 15।
ਹਾਂ, 30,000 ਰੁਪਏ ਜੋੜੀ ਦਾ।
ਲੈ ਇਹ ਤੁਹਾਡੇ ਵੀ ਕੰਨ ਕੁਤਰੂਗਾ।
ਹਾਂ, ਜੇ ਤੁਸੀਂ ਆਖੋ ਸਾ ਮੈਨੂੰ ਤਾਂ ਚੱਲਣਾ ਪਊਗਾ।
ਹਾਂ
ਆ ਹੁਣ ਬੰਦਾ ਖੜਾ ਹੀ ਆਪੇ ਕਰਾ ਦੂਗਾ ਹੁਣ ਤੇਰੇ ਨਾਲ।
ਬੋਲ ਮੰਗ ਵੀ ਪੱਕੇ ਰੁਪਈਆ ਨਾ ਮੰਗ,
ਹਾਂ ਹਾਂ, ਸੌਦਾ ਆਪੇ ਕਰਾ ਦੂਗਾ, ਸੌਦਾ ਆਪੇ ਕਰਾ ਦੂਗਾ ਜੱਗੀ।
ਹਾਂ,
ਪੱਕੇ ਪੈਸੇ ਵਾਪਸ।
8000 ਦੇ ਪੁੱਛ ਲੈ।
ਹਾਂ 8 ਦੀ ਕਹਿੰਦਾ ਜੋੜੀ ਦੇ 8000।
ਕਿਹੜੇ
ਉਹ ਜੋੜੀ
ਉਹੀ ਜਿਹੜੇ ਹੈ
13 ਤੇਰਾ 26,000 ਰੁਪਏ ਇੱਕ ਖੁੱਟੋ ਪੈਸਾ ਘੱਟ ਨਹੀਂ ਭਰਾਵਾ।
ਇੰਨੇ ਪੈਸੇ ਬਈ ਯਾਰ ਕਿਵੇਂ ਵਿਕ ਜੂਗੇ?
ਉਹ ਭਰਾਵਾ ਉਹ ਰੱਖਣ ਵਾਲਾ ਦੇਣਾ, ਬਾਕੀ ਸ਼ੇਰਾ ਮੇਰਾ ਵੇਖ ਗਿਆ, ਮੈਨੂੰ ਕੋਈ ਜ਼ਰੂਰਤ ਵੀ ਨਹੀਂ, ਉਹ ਮੈਂ ਘਰੇ ਰੱਖੋ 4 ਮਹੀਨੇ ਸੰਭਾਲ ਕੇ ਰੁਪਈਆ 55,000 ਵਟ ਲਈ ਕਿਸੇ ਤੋਂ।
ਉਹ ਪਰਲੇ ਦਾ
ਹਾਂ, ਖੁੱਲਾ ਛੱਡ ਦੂੰ, ਖੁੱਲਾ।
ਕਿਹੜੀ ਮੰਡੀ ਵੇਚਾਂਗੇ ਜੀ? ਮਾੜਾ ਇੰਟਰਵਿਊ ਲੈ ਲਓ।
ਹਾਂ, ਖੁੱਲਾ ਛੱਡਤਾ ਦਾਣਾ ਮੰਡੀ ਸਾਰਾ ਕੁਝ,
ਬਾਈ
ਅੱਜ ਆਪਾਂ ਐ ਕਰਦੇ ਆ,
ਤਿੰਨ ਗੱਟੇ ਖੁੱਲੇ ਪਿਆ, ਖਾ ਖਾਵੇ ਤਾਂ ਕੋਈ ਨਹੀਂ।
ਆਪਾਂ ਅੱਜ ਖਰੀਦਦੇ ਆ।
15,000 ਦਾ ਲੈ ਲੈਨੇ ਅੱਜ, ਇਸੇ ਕੋਲ ਹੀ ਰਹੂਗਾ। 15,000 ਦੇ ਦਿੰਦੇ ਆ, ਤੇ
ਤੁਸੀਂ ਕਿੰਨਾ ਬਿਆਨਾ ਰੱਖਦੇ ਹੋ ਵਿੱਚ ਸਾਈ ਦਾ?
ਕਿੰਨਾ ਬਿਆਨਾ ਰੱਖ ਕੇ ਬਾਈ
4 ਮਹੀਨਿਆਂ ਤੋਂ ਬਾਅਦ ਆਪਾਂ ਨੂੰ 55,000 ਰੁਪਏ ਦੇ ਦੇ।
ਹਾਂ, ਮੈਂ ਹੁਣ ਦੀ ਗੱਲ ਕਰੂੰਗਾ ਤੇ ਮੇਰੇ ਕੋਲ ਖੜਾ ਹੀ ਹੈ, ਮੈਂ ਕਿਹੜਾ ਭਰਾ
ਸਾਰੀ।
ਹੁਣ ਤੇ ਆ ਗਿਆ।
ਨਹੀਂ, ਹੁਣ ਤਾਂ ਮੇਰੇ ਕੋਲ ਖੜਾ ਹੀ ਹੈ ਤਾਂ।
ਅੱਜ 15,000 ਦੇ ਦੇਣੇ, ਬੱਕਰਾ ਵੀ ਕੋਲੇ ਰੱਖੇ।
ਉਹ ਮਾੜਾ ਜਿਹਾ ਪੁੱਛੋ ਜੀ ਭੋਮਾ ਜੀ ਕਿਹੜੀ ਮੰਡੀ ਆ, ਉਹ ਮਾੜਾ ਜਿਹਾ ਪੁੱਛ ਲਓ
ਇਹ ਮੰਡੀ ਦਾ ਆਇਆ ਬਾਈ, ਰਖਾਲੇ ਵਾਲੀ ਮੰਡੀ ਤੇ ਆਇਆ।
ਕਿਹੜੀ ਮੰਡੀ ਮਾਲ ਵੇਚਦੇ ਹੋ? ਹੈਂ ਉਹ ਸੀ 55,000 ਨੂੰ ਬੱਕਰਾ ਜਿੱਥੇ ਵੇਚਦਾ, ਮੈਨੂੰ ਤਾਂ ਮੰਡੀ ਦਾ ਦੇ।
ਕਿਹੜੇ ਕਿਹੜੇ ਪਿੰਡ ਤੈਨੂੰ ਦੱਸਦਾ, ਉਹ ਬੱਕਰਾ ਨਸਲ ਵਾਲਾ ਭਰਾਵਾ
ਕਿਹੜੀ ਨਸਲ ਦਾ ਬਾਈ ਉਹ?
10 ਨਸਲ ਬਾਈ।
ਬਾਹ ਤੇਰੇ ਸਾਹਮਣੇ ਖੜਾ ਹੁਣ।
ਯਾਰ ਤੂੰ
ਮੈਂ ਅਗਲੇ ਵੇਖਣ ਵਾਲੇ ਆਏ ਠੀਕ ਹੈ ਜਿਹੜਾ ਕਹੇਗਾ।
ਨਹੀਂ ਸਹੀ ਗੱਲ ਆ ਯਾਰ, ਅਗਲੇ ਨੇ ਮਾਲ ਦਾ ਮੁੱਲ ਮੰਗਿਆ, ਤੁਸੀਂ ਲਾਓ ਅਗਲਾ ਲੱਖ ਮੰਗੂਗਾ।
22,000 ਜੋੜੇ ਦਾ ਕਹਦਾ ਯਾਰ।
ਉਹ 8000 ਲਾਉਂਦਾ ਕਿਵੇਂ ਦੱਸ ਬਈ?
ਹਾਂ, 8 ਤੇ ਇੱਕ ਨਗ ਦਾ, ਦੋਵਾਂ ਦਾ ਕਰੂ ਆ ਲਈ ਆ ਭਰਾਵਾ।
8000 ਨਗਦ ਰੁਪਈਏ ਦੋਵਾਂ ਦੇ
ਲਿਖਾਈ ਕੋਈ ਮਾਰ ਦਿਓ।
ਮੈਂ
ਹੈ।
ਦੋਵੇਂ 10 ਦੇ ਤਾਂ ਹੈਗੇ ਯਾਰ।
ਮੈਂ ਤੈਨੂੰ ਕੋ 5 ਰੁਪਏ ਲਾ ਦੇ ਦੇਣੀ ਤਾਂ ਮੈਂ ਕਿਹਾ
ਚੱਲ ਲਿਖਾਈ ਬਾਈ ਨਾਰੂ ਕਰਾ ਦੂੰ, ਨਾਰੂ ਤੋਂ ਕਰਾ ਦਿਆਂ ਲਿਖਾਈ।
ਚੱਲ ਲਿਖਾਈ ਬਾਈ ਤੋਂ ਕਰਾ ਦਾਂਗੇ। ਹੈ
ਮੈਂ ਪਾ 5 ਰੁਪਏ ਲਾ ਦੇ ਦੇਣੀ ਦਾ ਭਾਵ ਦੇ ਮੁੱਲ ਨਾਲ ਹੀ ਆ।
ਲਿਖਾਈ ਉਹ ਦੇ ਦੂਗਾ।
ਲਾਉਣ ਨੂੰ ਲਾਉਣ ਮੈਂ ਕਿਹੜਾ ਗੁੱਸਾ ਕਰਨਾ, ਪਾ 5 ਰੁਪਏ ਲਾ ਦੇ ਲੈ, ਹੋਰ ਦੱਸ
ਸਾਈ ਕੱਢ ਨਾਲ ਸਾਈ।
ਕਾਪੀ ਕਰੋ ਦੋਵਾਂ 10,000 ਦੀ, ਕਾਪੀ ਕਰੋ 10,000 ਦੀ।
ਇੱਥੋਂ ਮੇਂਗਣ ਬਣਾ ਕਾਜ ਦੇ ਤੂੰ ਸਾਈ ਹੱਥ
ਕਿਹੜੀ
ਤੂੰ ਦੇ ਦੇ ਯਾਰ ਨੋਟ 500 ਦਾ।
ਜੇਬ ਚੋਂ ਹੀ ਲਿਆ ਤੂੰ ਦੇ ਦੇ।
ਮੰਦਰ ਕਿੱਧਰ ਉੱਡ ਗਿਆ?
ਅਏ ਉਹ ਬੈਠਾ ਸ਼ਾਮੇ ਉਹ ਤਾਂ ਮੰਦਰਾ ਸੌਦਾ ਚੱਲੀ ਜਾਂਦਾ ਬਾਈ।
ਇਧਰੋਂ ਕਢਾ ਲਾ।
ਪੈਸੇ ਦੇ ਦੀ ਬਾਈ ਮਗਰੋਂ।
ਆ ਚੱਕ ਓਏ।
ਮਗਰੋਂ ਮਗਰੋਂ ਦੇ ਦੀ ਭਾ ਕੋਈ।
ਪੈਸੇ ਤਾਂ ਹੱਥ ਨਾਲ ਦੇ ਦੇ ਜੇ, ਡੇਢ ਛੇ ਦੇ ਦੇ ਠੰਡੇ ਜੇ।
ਲੈ ਵੀ ਆਹ ਇੱਕ ਟੂਣਾ ਹੁੰਦਾ ਜਿਵੇਂ ਇਹਨਾਂ ਨੇ ਨੋਟ ਥੱਲੇ ਸਿੱਟਤਾ ਤੇ
ਅੱਛਾ, ਹੱਥ ਦਾ ਕਰ।
ਕਿਵੇਂ ਫੜਨਾ ਫੜਨਾ
ਮਾਇਆ ਨਾ ਮੋੜੀ ਹੁਣ।
9000 ਤੇ ਕਰਤੇ ਤੈਨੂੰ ਪਾ ਖੁਸ਼ ਹੋ।
ਨਹੀਂ।
ਓਏ ਰੱਖ ਲਾ, ਓਏ ਰੱਖ ਲਾ।
ਉਹ ਪਾ ਚੰਗੇ ਰੋ ਔਰ ਫੜਾ ਦੇ।
9000 ਦੇ 16,000 ਦੀ ਜੋੜੀ ਦੇ ਦੂੰਗਾ, ਤੂੰ ਘੱਟ ਨਹੀਂ।
ਸੌਦਾ ਹੋਣਾ ਚਾਹੀਦਾ,
ਹਾਂ, ਉਹ 9 ਦੇ ਕਰਤੇ ਯਾਰ,
16,000 ਦੀ ਜੋੜੀ।
ਸੌਦਾ ਹੋਣਾ ਚਾਹੀਦਾ, ਥੱਲੇ ਸਿੱਟਿਆ ਨੋਟ।
ਜਾ ਯਾਰ।
ਹਾਂ, ਸੌਦਾ ਹੋਣਾ ਚਾਹੀਦਾ ਬਾਈ।
ਜਾ ਹੋ ਗਏ। ਕਿੰਨੇ ਦੇ ਕਹਿੰਦਾ?
16 ਦੀ ਜੋੜੀ।
ਹਾਂ ਨਾ।
ਹਾਂ ਨਾ, 16,000 ਦੀ ਜੋੜੀ। ਹਾਂ ਨਾ ਦੇ
ਹਾਂ,
ਹੋਰ ਘਟਾ ਦੇ, ਹੋਰ ਚੱਕ ਦੇ ਚਾਰ।
16,000 ਦੀ।
9.5 ਦੇ ਹੋ ਗਏ ਯਾਰ, ਪੂਰੇ 10,000 ਦੇ ਹੋ ਗਏ ਯਾਰ।
ਪੂਰਾ ਕਾਪੀ ਕਰੋ।
ਗਿਣ ਪੈਸੇ, ਗਿਣ ਓਏ, ਗਿਣ ਗੱਤੇ,
ਚੱਕ, ਵਾਹ ਬਾਈ ਵਾਹ।
ਗਿਣ ਮੰਦਰਾ।
ਲਿਖਾਈ, ਲਿਖਾਈ ਕਿਹਦੀ ਆ ਲਿਖਾਈ?
ਉਹ ਗਿਣ ਲਾ ਪੈਸੇ ਆਉਂਦੇ ਹਨ ਫਿਰ। ਹੈਂ, ਆਪਦੀ ਆਪਦੀ ਕੋਈ ਰੌਲਾ ਨਹੀਂ, ਆਪਦੀ ਆਪਦੀ।
ਲਿਖਾਈ ਆਪੋ ਆਪਣੀ ਆ।
ਨਹੀਂ ਯਾਰ, ਉਹ ਨਹੀਂ ਨਹੀਂ ਯਾਰ,
ਜਾਂ 10,000 ਦੇ ਕਰਤੇ। ਉਹ ਗਿਣ ਲਾ ਰੁਪਈਏ ਆਉਂਦੇ ਹਨ।
ਉਹ 16 ਦਾ ਪਹਾੜਾ ਨਾ
ਲਾ ਲਾ
ਤੇਰਾ ਲੱਗਿਆ ਮੈਂ ਵੱਟ ਕੇ ਨਾ ਜੋੜੇ ਦਾ
ਪਹਾੜਾ।
ਮੰਜ਼ੋ ਆ।
16 ਦੇ ਆ ਗਿਆ, ਮੈਨੂੰ ਤੇਰਾ ਲੱਗਿਆ, ਮੈਂ ਵੱਟ ਕੇ ਲਾਦਾ 3000।
ਓਏ ਆ ਵੱਡੇ ਕੰਨ ਵਾਲੀ ਲੈਣੀ ਵੀ ਨਹੀਂ ਕਿਸੇ ਨੇ।
ਉਹ ਭਰਾਵਾ ਜਮਾ ਚੱਲੂਗੀ ਸੂਣਾ ਦੇ ਵਿੱਚ ਵੱਡੇ ਕਹੇ ਜਦੋਂ ਸੂ ਜੇ
ਉਹ ਚੱਲੂ ਕਿੱਥੇ, ਕਿਹੜਾ ਲੈ ਲੂਗਾ? ਤੂੰ ਇਹਨੂੰ ਪੁੱਛ ਵੀਡੀਓ ਚ ਆਈ ਕੋਈ ਵੱਡੇ ਕੰਨ ਲੈ।
ਹਾਂ ਬਾਈ, ਵਾਕਿਆ ਹੀ ਕੰਨ ਵੱਢਿਆ
ਬੱਚੇ ਕੰਨੇ ਨਹੀਂ, ਕੰਨੇ ਦੇ ਵਾਟਾ ਬੱਚੇ ਦੇ ਪੂਰੇ ਕੰਨ ਦੇਊਗੀ।
ਹਾਂ, ਉਹ ਬੱਚੇ ਦੇ ਸੀ ਕਰਨੇ ਤਾਂ ਸਵੇਰੇ ਤੂੰ ਲੈ ਲੈ।
ਅਸੀਂ ਕਿਹੜੇ ਬੱਚੇ ਦਵਾਉਣੇ ਸੀ ਤੇ ਤੇਰੇ ਵਾਂਗੂ ਬੱਚੇ
ਤੇਰੇ ਵਾਂਗੂ ਇੱਥੇ ਵੇਚ ਦੇਣੇ 500 ਨਾਲ ਇਹਨਾਂ ਨੇ, 500 ਨਾਲ ਵੇਚ ਦੇਣੀ ਇਹਨਾਂ ਨੇ ਇੱਥੇ ਹੀ।
ਠੀਕ ਆ ਮੁੰਡਿਆ।
ਲਾਉਣ ਵਾਲਾ ਆਧਾਰ ਕਰਦਾ ਹੋਊਗਾ
ਕਰਕੇ ਸੌਦਾ 500
ਓਏ ਨਾਲ ਤਾਂ
ਨਗਦ ਨਗਦ ਪੈਸੇ।
ਕਹਿ ਨਗਦ
ਪੈਸੇ ਆਧਾਰ ਨਹੀਂ ਕੋਈ ਸਰਦਾਰ ਨਹੀਂ।
ਉਹ ਤੇਰਾ ਲੱਗੇ ਦੇ ਦੇ ਲਾ ਯਾਰ, ਦਵਾ ਦੇ ਹੋਰ ਦੱਸ।
10.5 ਦੇ ਹੋ ਗਏ ਯਾਰ, ਫਾੜ ਯਾਰ, ਗਿਣ ਯਾਰ ਪੈਸੇ ਲਿਆ ਗਿਣ।
ਲੈ ਤੇਰਾ ਲੱਗਿਆ, ਤੇਰਾ ਦੇ ਦੇ ਯਾਰ।
ਉਹ
ਗਿਣ ਪੈਸੇ ਯਾਰ ਬਾਈ।
ਉਹ ਲੱਗਿਆਂ ਦੇ ਨਹੀਂ ਮਿਲਦੇ ਹੁੰਦੇ ਲੱਗੇ।
10,500
ਚੱਲ ਗਿਣ ਗਿਣ ਪੈਸੇ।
ਪੈਸੇ
ਗਿਣ ਗਿਣ ਗਿਣ।
ਆ ਗਏ ਆ ਗਏ।
ਗਿਣ ਬਾਈ ਓਏ।
ਚੱਕ ਯਾਰ,
ਓ ਗੱਤੇ ਨਕਾਤ ਕਰ।
ਖਰ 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 ਖਰ।
ਆਏ ਆ ਬਾਈ, ਸਿੱਟਾ ਨੋਟ ਆ, ਚੰਗਾ ਹੀ ਹੁੰਦਾ।
ਉਹ ਫੜਾ ਵਿੱਚ ਆ, ਵਿੱਚ ਕਰ ਲਾ ਆ, ਸਾਈ ਵਾਲਾ ਲੈਣਾ
ਉਹ ਲੈ 10 ਰੁਪਏ ਸਾਈ ਦੇ।
ਆ ਸਾਈ ਵਾਲਾ ਵੀ ਮਤ।
ਚੱਕ ਕਰ ਪੈਸੇ ਇਕੱਠੇ, ਆਹ ਕਰੂਗਾ ਬਾਈ ਅੱਜ ਸੌਦੇ ਹੀ ਸੌਦੇ।
ਆ ਟੂਣਾ ਹੁੰਦਾ ਭੋਮਿਆ,
ਐ ਹੈ। ਬਸ ਸਵਾਦ ਆ ਗਿਆ।
ਹੈਂ ਮਹਾ ਸਿੱਟਿਆ ਨੋਟ ਨਹੀਂ ਮੁੜਦਾ
ਸਿੱਟਿਆ ਨੋਟ ਨਹੀਂ ਕਦੇ ਫਾਲਤੂ।
ਇਹ ਸਾਂਭ ਕੇ ਰੱਖੀ ਨੂੰ।
ਹੁੰਦਾਗਾ। ਲੈ ਬਈ ਬਾਈ ਪੈਸੇ ਗਿਣੀ ਜਾਂਦਾ ਮੰਦਰ ਚੁੱਗਿਆਂ ਵਾਲਾ, ਤੇ ਬਾਈ ਨਹਿਰੂ ਨੇ ਕਰ ਲਿਆ ਸੌਦਾ।
ਨਹੀਂ ਨਹੀਂ, ਮੇਰਾ ਸਾਹਮਣੇ ਹੋਇਆ।
ਹਾਂ,
10.5 ਦਾ ਕੀਤਾ।
10.5 ਦਾ
ਠੀਕ ਆ, ਲਿਖਾਈ ਆਪੋ ਆਪਣੀ ਆ।
ਲੈ ਵੇਖ ਕੇ ਗਿਣੀ ਮੁੰਡਿਆ ਕਰਾਂ।
ਇੱਕ ਪੱਠ ਤੇ ਇੱਕ ਬੱਕਰਾ ਤੁਹਾਨੂੰ ਦਿਖਾਵਾਂਗੇ ਬਾਅਦ ਦੇ ਵਿੱਚ, ਪਹਿਲਾਂ ਪੈਸੇ ਗਿਣ ਲਈਏ।
ਰੈਂਕਾ ਆ ਗਿਆ, ਰੈਂਕਾ ਆ ਗਿਆ ਲੋਟ।
3 4 5
ਛੱਤਿਆਣੇ ਦਾ
ਬਾਈ ਨੇ ਪੈਸੇ ਅੱਜ ਵੱਟਣੇ ਹੀ ਵੱਟਣੇ ਆ।
7।
ਰੁਪਈਆ 1.5 ਤੋਂ ਲੱਖ ਕਰ ਦਿਓ ਇਕੱਠਾ ਯਾਰ ਇਹਨੂੰ।
ਆ ਠਾ ਲਓ ਬੱਕਰੀ ਇੱਕ ਗੱਭਣ ਆ ਵੀ ਖੜੀ
ਕਿੱਧਰ ਰੋਜੀ ਨੂੰ
ਬਾਈ ਅੱਜ ਬਾਈ ਦਾ ਮਾਨ ਸਨਮਾਨ ਕਰਕੇ ਭੇਜਣ ਵਾਲਾ, ਰਖਾਲੇ ਵਾਲਾ ਨੂੰ ਕਹਿਣ ਵਾਲਾ ਹੈ ਕਿ ਨਹੀਂ?
ਬਾਈ। ਬਿਲਕੁਲ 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 ਬਾਈ। ਬੱਚੇ ਵਿਖਾ ਦਈਏ। ਆਹ ਬੱਚੇ ਆ ਬਾਈ ਦੋ, ਪਰ ਇਹਨੂੰ ਕਰੀ ਬਾਈ ਇਹਨੂੰ।
ਜਾਓ ਲਿਖਾਓ।
ਆਹ ਬੱਕਰਾ ਬਾਈ,
ਲਾ ਜੇਬਾਂ ਹੈ ਨਹੀਂ ਰਸਕਾ ਰਸਕਾ।
ਡੱਟ ਲਾ ਅੱਜ ਰੁਪਈਆ ਨਾਲ ਜੇਬਾਂ 'ਚ।
ਇੱਥੇ ਖਰੀਦ ਲੈਣੇ, ਅਸੀਂ ਲਾ ਦੇਣੇ ਆ।
ਲੈ ਵੀ ਬੱਲਾ ਬੱਚਾ ਬਾਈ ਆਂਦਾ 50,000 ਦਾ ਵਿਕਣ ਵਾਲਾ ਮੇਰਾ, ਤੇ ਪਰ ਪੱਠ ਦਾ ਕੰਨ ਵੱਢਿਆ ਪਰਲੀ ਦਾ।
ਬਾਕੀ ਜੇ ਬਾਈ 50,000 ਦਾ ਰੱਖਣਾ ਚਾਹੁੰਦਾ, ਸਾਈ 5,000 ਜਮਾ ਕਰਾ ਦੇ।
ਹਾਂ ਬਾਈ, ਹੁਣ ਸਾਈ ਫੜਾ ਦੇ ਤੂੰ। 45 ਦਾ ਛੱਡਿਆ ਤੈਨੂੰ, 5 ਮੈਂ ਹੋਰ ਘਟਵਾ ਦੂੰ।
ਹਾਂ, ਮੋੜ ਵੀ ਦਿਆਂਗੇ।
ਉਹ ਦੋਨਾਂ ਦਾ ਹੀ 40 ਦੇ ਦੇ ਯਾਰ, ਦੋਨਾਂ ਦਾ
ਹਾਂ,
ਦੋਨਾਂ ਦੇ 40 ਦੇ।
ਹੀ 40 ਦੇ ਦੇ, ਦੋਨੇ ਹੀ ਲੈ ਜਾ ਸਾਨੂੰ।
ਆਇਆ ਤੂੰ ਇੱਥੇ, ਮੇਰੀ ਗੱਲ ਸੁਣ, ਇਹ ਤੇਰੇ ਕਿਸਮਤ ਦਾ ਹੋ ਉੱਥੇ ਬੰਦ ਹੋਣੇ ਪਾਉ ਤੂੰ ਦੋਵਾਂ ਦੇ 16.5 17 18 ਵਟੇ ਤੇਰੇ ਕਿਸਮਤ ਦਾ ਵੱਟੇ ਜਾਣੇ।
ਨਹੀਂ ਨਹੀਂ, ਜਿੰਨਾ ਚਿਰ ਸਾਹਮਣੇ ਵਾਲਾ ਦੋਨਾਂ ਚਿਰ ਸਾਂਭ ਲਈ, ਦੋਨਾਂ ਨੇ 40 ਦੇ ਦੇ ਸਾਨੂੰ। ਤੂੰ ਇੱਕ ਦੇ ਜਾਂਦਾ ਸੀ ਜਾ ਯਾਰ।
ਚਲ ਆਓ ਲਿਖਾਈ ਕਰਾਓ। ਮੈਂ
ਜਾਓ ਲਿਖਾਈ ਕਰਾ ਲਿਓ।
ਮੇਰੀ ਗੱਲ ਸੁਣੋ ਓਏ, ਤੁਸੀਂ ਬਾਹਲੇ ਬੜੇ 8000 ਦੇ ਵੇਚਣੇ
ਲਿਖਾਈ ਦੀ ਕਰਾ ਲਓ ਤੁਸੀਂ ਪਹਿਲਾਂ।
ਕਿਹਨੇ ਦੇ ਦਾਂਗੇ ਯਾਰ, ਲੈ ਫੜਾ, ਲੈ ਫੜਾ,
ਤੁਸੀਂ? ਲਿਆ ਦਿਓ ਆ ਜਾ ਕਰਾ
ਚੱਲ ਆ।
ਚਲੋ ਬਾਈ, ਕਰਾ ਦਿਓ ਲਿਖਾਈ।
ਵੱਡੇ ਬਣੇ।
ਨਫੇ ਘਾਟੇ ਕਰਮਾ ਨਹੀਂ ਬਈ ਯਾਰ, ਲੈ ਫੜਾ।
ਲਓ ਬਈ, ਛੱਤੇ ਵਾਲੇ ਬਾਈ ਨੇ
12 13 14
ਪਾਤਾ ਪਟਾਕਾ।
20 10 10.5।
ਕੀ ਵੇਚਤਾ ਬਾਈ?
ਬੱਕਰੀਆਂ ਵਿੱਚ ਦੋ ਦੋ ਨਗ ਹੋਰ ਉਹ ਖੜੀਆਂ।
11 12,000 ਆ 12,500 ਦੀਆਂ ਲਈਆਂ ਦੋ ਬੱਕਰੀਆਂ।
12,500।
ਦੋ ਬੱਕਰੀਆਂ 12.5 ਦੀਆਂ।
ਉਹ ਖੜੀਆਂ ਬੱਕਰੀਆਂ,
ਵਾਹ ਬਾਈ ਵਾਹ, ਬੱਕਰੀਆਂ ਵਿਖਾਉਣੇ ਆ ਤੁਹਾਨੂੰ
ਐ ਹੀ ਆ ਬਾਈ,
ਉਹ ਬੱਕਰੀਆਂ।
ਅੱਜ ਬਾਈ। ਮੈਨੂੰ ਐ ਲੱਗਦਾ ਵੀ ਜਿੱਤ ਕੇ ਇਹ ਜਾਊ ਸਾਰਿਆਂ ਨੂੰ।
ਬਹੁਤ ਛੋੜ ਕਰਤੀ ਇਹਨੇ ਬੰਦੇ ਨੇ, ਚੱਲ ਕਹਿ ਬਹੁਤ ਵਧੀਆ ਸੌਦਾ ਕਰਾਇਆ, ਬਹੁਤ ਵਧੀਆ ਕਰਾਇਆ।
ਕਿਹੜਾ ਪਿੰਡ ਆ ਬਾਈ ਦਾ? ਕਿਹੜਾ ਪਿੰਡ ਆ?
ਕਿਹੜਾ ਪਿੰਡ ਆ ਦੱਸ ਦਿਓ ਕੋਲ।
ਗੁਰੂ ਸਰ।
ਗੁਰੂ ਸਰ। ਕੀ ਸੀ, ਦੋ ਬੱਕਰੀਆਂ ਸੀ?
ਇਹਦਾ ਛੱਟਾਂ ਨਾਲ ਬੱਕਰੀਆਂ
ਬੱਕਰੀਆਂ ਸੀਗਾ ਦੋਨੋਂ। ਉਹ ਲਾਲ ਬੱਕਰੀਆਂ ਕੋਲੇ ਖੜੋ ਬਈ।
ਚੱਲ ਵਿਖਾਈਏ। ਲੈ ਵੀ ਵਾਕਈ ਬੱਕਰੀਆਂ ਜਾਨ ਵਾਲੀਆਂ ਤੇ ਬਾਕੀ ਰੇਟ ਸਹੀ ਆ। ਸਹੀ ਗੱਲ ਆ ਬਾਈ, ਸਹੀ ਆ। ਤੈਨੂੰ ਭਾਜ ਆ ਬਾਈ। ਹਾਂ, ਜਮਾਂ ਸਹੀ ਆ। 12,000 ਦੀਆਂ ਕੀ ਮਾੜੀਆਂ, 12,000 ਦੀ ਇੱਕ ਹੀ ਵੇਚੂਗਾ ਇਹ, ਇੱਕ ਨਫੇ ਦੀ ਬਚਣੀ ਇਹਨੂੰ। ਸਹੀ ਆ ਬਾਈ, ਬਹੁਤ ਵਧੀਆ। ਆ ਗਏ ਪੈਸੇ ਬਾਈ?
ਸਿਉਣੇ ਦੇ ਬਾਅਦ ਯਾਰ
ਹੱਥ
ਉਹਦੇ ਘਾਟ ਹੀ ਗਏ ਸੀਗੇ ਇੱਕ ਵਾਰੀ।
ਠੀਕ ਆ ਜੀ, ਬਸ ਲਿਖਾ ਲਓ ਬਾਈ।
ਲਿਖਾਈ ਕਰਾਉਣੀ
ਲਓ ਵੀ ਆਹ ਬੱਕਰਾ ਗੁਲਾਬੀ ਕੰਨਾਂ ਵਾਲਾ ਵਿਕ ਗਿਆ। ਕਿਹਦੇ ਕੋਲੇ ਸੀ ਬਾਈ ਇਹ?
ਬਾਈ ਕੋਲ ਸੀ।
ਆਪਣਾ ਕਿਹੜਾ ਪਿੰਡ ਆ ਬਾਈ? ਕੋਟ ਭਾਈ। ਤੇਰੇ ਪਿੰਡ ਦੇ ਆ ਜੱਗੀ?
ਪਾਉਂਦੇ ਪੜਾਕੇ
ਕਿੰਨੇ ਦਾ ਵੇਚਤਾ ਬਾਈ? ਪੈਸੇ ਆ ਗਏ? ਤੇ ਲਿਆ ਕਿੰਨੇ ਆ ਬਾਈ? ਤੁਸੀਂ ਲਿਆ? ਕੀ ਨਾਂ ਆਪਣਾ ਬਾਈ? ਸ਼ਨੀ ਗੁਰੂ ਕੇ ਕੋਠਾ ਜੈਤੋ।
ਹਾਂਜੀ
ਸ਼ਨੀ ਦਿਓਲ
ਤੇ ਬਾਈ ਇਹ ਮੁੰਡਾ ਗੱਡੀਆਂ ਵਾਲਾ ਵਪਾਰ ਕਰਦੇ ਆ ਬਾਈ, ਤੇ ਬਹੁਤ ਚੰਗਾ ਬੱਕਰਾ ਬਾਈ।
ਸਿਉਣੇ ਦੇ ਦੰਦ,
6500 ਦਾ ਲੈ ਲਿਆ।
ਹਾਂਜੀ,
ਸਹੀ ਆ, ਲਿਖਾ ਲਓ ਬਾਈ।
ਸਿਉਣੇ ਦੇ ਬੋਲ, ਸੋਨੇ ਦੇ ਦੰਦ।
ਆ ਬਈ ਆ ਜਾ ਲਗਾ ਲੈ।
ਹਾਂ, ਸੋਨੇ ਦੇ ਦੰਦ ਵਾਕਿਆ ਹੀ ਬਾਈ।
ਆਓ ਮੈਂ
ਲਓ ਵੀ ਇੱਕ ਆਹ ਸੌਦਾ ਹੋਇਆ rukhalabakramandi ਤੇ। ਆ ਬੱਚਾ ਆ ਬੱਕਰੀ ਦੇ ਮਗਰ, ਬਹੁਤ ਸੋਹਣਾ ਬੱਚਾ, ਦੇਖ ਸਕਦੇ ਆ ਤੁਸੀਂ। ਤੇ ਆਹ ਬੱਕਰੀ ਆ, ਪਹਿਲਾ ਸੂਆ, 6 ਦੰਦ ਆ, ਦੋ ਦੰਦ, ਦੋ ਦੰਦ ਸੱਚ।
ਦੋ ਦੰਦ ਦਾ ਦੋ।
ਤੇ ਕਿਹੜਾ ਪਿੰਡ ਆ ਬਾਪੂ ਆਪਣਾ?
ਭਲਾਈ ਆ ਨਾ।
ਭਲਾਈ ਆਣਾ। ਤੁਸੀਂ ਵੇਚੀ ਆ ਨਾ?
ਹਾਂ, ਮੈਂ ਵਿੱਚ।
ਤੇ ਤੁਹਾਡਾ ਪਿੰਡ ਕਿਹੜਾ ਬਾਪੂ ਜੀ?
ਇੰਨਾ ਖੇੜਾ ਜੀ।
ਈਨਾ ਖੇੜਾ। ਤੇ ਲਿਖਾਈ ਲਖੂਈ
ਲਿਖਾਈ ਆਪੋ ਆਪਣੀ।
ਲਿਖਾਈ ਆਪ ਦਾ ਆਪ, ਲਿਖਾਈ ਆਪ ਦਾ।
ਠੀਕ ਆ, ਆਪੋ ਆਪਣੀ ਠੀਕ ਆ। ਤੇ ਕਿੰਨੇ ਦੀ ਹੋਈ ਹੈ ਜੀ ਇਹ?
10 ਦੀ।
10,000।
ਪੂਰੇ 10,000 ਦੀ।
ਦਲਾਲੀ ਕੋਈ ਨਹੀਂ।
ਠੀਕ ਆ ਜੀ, ਠੀਕ ਆ, ਬਹੁਤ ਬਹੁਤ ਧੰਨਵਾਦ। ਆ ਬੱਕਰੀ ਆ ਜੀ, ਤੇ ਲੈ ਜਾਓ ਜੀ, ਆ ਕਰਾ ਲਓ ਲਿਖਾਈ। ਐਸੇ ਤਾਂ ਆ ਗਏ ਨਾ?
ਨਹੀਂ, ਪੈਸੇ ਉੱਥੇ ਲੈਣਾ ਹੈ।
ਚਲੋ ਠੀਕ ਹੈ, ਲੈ ਲਓ, ਲੈ ਲਓ। ਬੱਕਰਾ ਕਰਤਾ 4500 ਚ।
ਹੋਰ ਕਰ ਲੈ ਲਿਆ ਭਾਵੇਂ 150 ਵਿੱਚ ਕੀ ਲੱਗਣਾ।
ਲਿਖਾਈ ਇਹਨਾਂ ਦੀ, ਲਿਖਾਈ ਇਹਨਾਂ ਦੀ ਹੈ।
ਨਹੀਂ ਨਹੀਂ, ਸਹੀ ਆ।
ਇਹ ਹੁਣ ਤੀਜਾ ਬੰਦਾ ਆ ਗਿਆ ਸਾਡੇ ਪਿਓ ਵਰਗਾ, ਹੁਣ 100 ਪਿੱਛੇ ਲਾਂਪੀ ਫੇਰ ਗੱਲ
5 5.5 ਮੰਗਦਾ ਸੀ ਤੜਕੇ, ਮੰਨਿਆ ਨਹੀਂ, 5 ਲੱਗਿਆ ਸੀ ਇਹਨੂੰ।
ਆ ਪੈਸੇ ਗਿਣ ਲਓ।
ਲਓ ਵੀ
ਹੋ ਗਿਆ।
ਓਏ
ਨਹਿਰੂ ਪਵਾਉਂਦਾ ਬਾਈ ਪਟਾਕੇ, ਨਹਿਰੂ ਬਿਨਾ
ਹਾਂ, ਨਹਿਰੂ ਪਾਉਂਦਾ ਪਟਾਕੇ।
ਆਹ ਲੈ ਬੱਕਰੀਆਂ ਵੇਚਣੀਆਂ ਹੁਣ।
ਕਰੂੰਗਾ ਬੰਦ।
ਰੌਣਕ ਨਹੀਂ ਮੰਡੀਆਂ ਤੇ।
ਲੈ ਵੀ ਗੱਡੀਆਂ ਵਾਲਿਆਂ ਨੇ ਲਿਆ ਆਹ 4500 ਦਾ।
10 ਕਿੰਨੇ ਉਹ ਛੱਡ ਪਰੇ ਤੂੰ 35 35 ਦਾ ਖੜਾ, ਤੂੰ ਵਿੱਚ ਆ ਸੌਦੇ ਦੇ ਮੈਦਾਨ ਦੇ ਜੇ ਵੇਚਣੀਆਂ 35 ਘਰ ਵਿਹਲਾ, ਠੀਕ ਹੈ, ਤੇ ਰੁਪਈਏ ਦੇਵਾਂਗੇ ਆਉਂਦੇ ਸਾਲ ਨੂੰ 1 ਤਰੀਕ ਨੂੰ।
ਆਇਆ ਬਾਈ।
ਸਹੀ ਕੱਚ ਕਰਕੇ
ਐ ਨੂੰ ਮੂੰਹ ਕਰ, ਐ ਨੂੰ ਰਹਿ।
ਬਾਈ ਜੀ।
ਆਉਂਦੇ ਇਸ ਸਾਲ ਸਾਉਣ ਚ ਸਾਉਣ।
ਓ ਯਾਰ ਤੂੰ ਯਾਰ ਉਹ ਯਾਰ ਉਹੋ ਜਿਹੇ
ਪੈਸੇ ਵਾਲੀ ਤਾਂ ਗੱਲ ਹੀ ਨਾ ਕਰ ਇਹਦੇ ਨਾਲ ਤੂੰ।
ਗੱਲ ਕਿਉਂ ਨਾ ਕਰੇ, ਪ੍ਰਾਹੁਣਾ ਭੈਣ ਚੋਦ ਫਿਰ ਮੰਨਣਾ ਨਹੀਂ।
ਉਹ ਕੀ ਦਾ ਬੱਕਰਾ?
ਦੋ ਦੋ ਸਾਉਣ ਨੂੰ ਪੈਸੇ ਦੇਣੇ ਆਉਂਦੇ ਨੂੰ।
ਬੱਕਰਾ ਸਾਡਾ ਹੀ ਆ, ਲਿਖਾਇਆ ਯਾਰ।
ਪੈਸੇ ਤਾਂ ਇੱਥੋਂ ਮੰਗਦਾ ਹੀ ਨਹੀਂ ਇਹ।
ਨਹੀਂ, ਮਹੀਨੇ ਦਾ ਕਰ ਲਾ, ਬਾਲਾ ਨਾ ਕਰ।
ਇੱਥੇ ਦਾ ਹੀ ਹੈ ਸਾਰਾ ਕੁਝ।
ਲਓ ਵੀ ਆਹ ਤਿੰਨ ਆਗਾ, ਜਿਹਦੇ ਵਿੱਚੋਂ ਉਹ ਪਰਲੀ ਜਿਹੜੀ ਪੱਠ ਆ, ਉਹਦੇ ਚਾਰ ਥਣਾਂ ਦੇ ਸੂਈ ਆ, ਛਾਂਗੀ ਆ ਉਹ। ਆਹ ਬੱਕਰੀ ਮਹੀਨੇ ਕੁ ਦੀ ਬਣੀ ਦੱਸਦਾ ਬਾਈ, ਪਰ ਖਾਲੀ ਗਿਣ ਕੇ ਲੈਂਦੇ ਆ।
ਇਹਨੂੰ ਆ 30 ਦੇ ਵਿੱਚ ਹੋਊਗਾ ਉਦੋਂ ਸਿੱਧਾ ਪੰਜਾਬੀ ਚ।
ਨਹੀਂ ਨਹੀਂ, 30 ਤੇ ਲੈ ਕੇ ਕੀ, 30 ਦੀਆਂ ਲੈ ਕੇ ਕੀ ਕਰ ਲੈਣਾ?
ਖੜ ਜਾ ਯਾਰ। ਉਹ ਯਾਰ ਤੈਨੂੰ 30 ਦੀਆਂ ਕੌਣ ਆ? ਮੈਂ ਉਹਨੂੰ ਆਖਿਆ
ਸਹੀ ਦੱਸ ਬਾਈ, ਕੀ ਮੰਗਦਾ ਤਿੰਨਾਂ ਦਾ?
ਹੈਂ?
ਸਹੀ ਦੱਸ ਕਿੰਨੇ ਪੈਸੇ ਲੈਣੇ ਆ?
ਸਹੀ ਤਾਂ ਬਾਈ ਇਹਨੂੰ 35,000 ਆਖਿਆ।
ਮੰਗੀ ਦਾ ਤੜਕੇ ਦਾ ਮੰਗੀ ਜਾਂਦਾ।
ਯਾਰ ਮੈਨੂੰ ਤਾਂ ਤੂੰ 60,000 ਕਹੇ, ਦੇਣ ਲੈਣ ਗੱਲ ਕਰ। 500 ਨੋਟ ਮੁੰਡਾ ਫੜਿਆ ਮੁੰਡੇ ਤੋਂ, ਤੁਸੀਂ ਆਖਿਆ ਬੰਦਾ ਹੋਰ ਸੱਦ ਲਾ, ਮੈਂ ਹੋਰ ਸੱਦ ਲਿਆ ਕਿ ਨਹੀਂ ਬਾਈ?
ਹਾਂ ਦੱਸ ਫਿਰ।
ਹੁਣ ਤੂੰ ਵੇਚਣ ਵਾਲੇ ਤੁਸੀਂ ਦੱਸੋ ਪਹਿਲਾਂ।
ਤੂੰ ਦੱਸ ਦੇ ਤੂੰ, ਮੈਂ ਵੀ ਇੰਨੇ ਦੇ
ਮੈਂ ਤਾਂ ਵੇਚਤੀਆਂ ਫਿਰ ਇਹ,
ਹਾਂ ਦੱਸ।
ਮੈਂ ਤਾਂ ਵੇਚਤੀਆਂ, ਤੁਸੀਂ ਦੱਸੋ।
ਇਹਨੇ ਤਾਂ ਪਕਾਤੀ ਆਪਦੀ।
ਤੂੰ ਯਾਰ ਦੱਸ ਵੀ ਕਿੰਨਾ ਇੰਨੇ ਦੇਣਾ,
ਉਹ ਮੈਂ ਦੱਸੂਗਾ ਗੁਰੂਆ, ਤੁਸੀਂ ਤੂੰ ਫੋਨ ਕਰਕੇ ਆ ਮੁੰਡਾ ਦੱਸ ਯਾਰ।
ਤੂੰ ਦੱਸ ਦੇ।
ਉਹ ਕਹਿੰਦਾ 32,000 ਰੁਪਏ ਦੀ। ਇਹ ਯਾਰ 24 ਦੀਆਂ ਦੇ ਦਿਓ, ਕੋਈ ਗੱਲ ਆ? ਵੇਚਣ ਵਾਲਾ ਕੋਈ ਰਾਹ ਦਿਓ, ਬੱਕਰੀਆਂ ਵਰਗੀਆਂ ਖੋਲ।
25 ਤੇਰੇ ਸਾਹਮਣੇ ਲੱਗ ਗਿਆ ਡੈਂਟੋ
25 ਲੱਗ ਗਿਆ, ਮੈਂ ਕਦੋਂ ਨਹੀਂ ਲੱਗਿਆ। ਹਾਂ ਲੈ 26,000 ਦੀਆਂ ਹੋ ਗਈਆਂ।
ਹਾਂ ਨਹੀਂ
ਕਿਉਂ? ਉਹ ਬੱਟ ਲਾ ਦੇ ਬੱਕਰਿਆਂ ਨੂੰ, ਫਿਰ ਨਹਿਰੂ ਨੂੰ ਸੱਦੀ ਜਾਏਗਾ
ਉਹ ਹੁਣ ਤਾਂ 1000 ਵੱਧ ਲਾਤਾ ਉਹਨੇ।
ਉਹ ਯਾਰ ਨਹਿਰੂ ਫਿਰ ਕੋਈ ਹਿਸਾਬ ਦੀ ਗੱਲ ਤਾਂ ਕਰੇ ਤਾਂ।
ਤੇ ਹਿਸਾਬ ਹੀ ਆ, ਛਾਂਗੀ ਬੱਕਰੀ ਆ,
ਓਏ 8-8 9-9 ਹਜ਼ਾਰ ਚ ਵੀ ਨਹੀਂ ਪੈਂਦੀਆਂ ਇਹ ਭੈਣ ਬੱਕਰੀਆਂ ਹੀ ਵੇਖ ਦੋ ਘੜੀਆਂ ਵੇਖ।
ਉਹ ਥਣ ਵੀ 6 ਆ ਉਹਦੇ।
ਬੱਕਰੀਆਂ ਚ ਹੈ ਵੀ ਕੀ ਬਾਈ?
ਵਿੱਚ ਕੁਛ ਨਹੀਂ।
ਹੈਂ?
ਜਦੋਂ ਤੂੰ ਵਿਆਹ ਕੇ ਲਿਆ ਸੀ ਉਹ ਹੈ ਐ ਸਿੱਧਾ ਹੁਣ ਹੋਰ ਹੀ ਹੋਇਆ ਪਿਆ।
ਕੀ ਮੀਟ
ਉਹ ਮੰਦਰ ਨੂੰ ਸੱਦ ਲਓ, ਤੜਕੇ ਵਾਲੀ ਗੱਲ ਕਰ ਲਓ ਫਿਰ।
400 ਨੂੰ ਸਾਡੇ ਤੋਂ ਲੈ ਲਿਆ ਕਰ ਬਾਈ ਤੂੰ ਹਿਸਾਬ।
ਬੱਕਰੇ ਦਾ 400 ਸੀ।
ਹਾਂ, ਹੈਂ, ਬਠਿੰਡਾ ਸ਼ਹਿਰ ਆ, ਜਿੰਨਾ ਕਹਿੰਦਾ ਟਰਾਲਾ ਭਰ ਕੇ ਦੇ ਦਾਂਗੇ ਤੜਕੇ ਨਾਲ ਹੀ।
ਕਿਹੜੇ ਪਿੰਡ ਤੇਰਾ?
ਕੀ ਭਾ?
ਤੇ ਸਾਡੇ ਤਾਂ ਖਾਣ ਖਾਣ ਇੱਕ ਜਾਂਦੇ ਆ।
400
ਹੁਣ ਐਂ ਕਰਦੇ ਉਹ ਕਰਦੇ ਬੱਕਰੀਆਂ ਦੀਆਂ ਵੇਚਤੀਆਂ।
ਸਹੀ ਆ, ਸਹੀ ਆ ਬਾਈ।
ਉਹ ਬਾਈ ਸਹੀ
ਫੇਰ ਤੂੰ ਆਵਾਜ਼ ਮਾਰੇਗਾ ਅੱਜ ਤੜਕੇ।
ਨਾਲ ਮੈਂ ਤੈਨੂੰ ਇਹ ਨਾ ਬੱਕਰਿਆਂ ਨੂੰ ਵੱਟ
ਰੁਪਈਏ ਲਾਏ ਆ ਇਹ ਬੰਦੇ ਨੇ, ਮੇਰੇ ਸਾਹਮਣੇ ਲਾਏ ਆ
ਉਹ ਨਹੀਂ ਵੱਟੇ ਤਾਂ ਫਿਰ ਯਾਰ ਜਦੋਂ ਬੰਦਾ ਨਹੀਂ ਮੰਨਦਾ।
ਫੇਰ ਉਹ ਬੰਦਾ ਹੁਣ ਤਾਂ ਮੰਨ ਗਿਆ ਨਾ, 3 ਘੰਟੇ ਬਾਅਦ ਮੈਂ 5000 ਦਿੰਦਾ ਸੀ ਤੜਕੇ, ਮੈਂ ਉਧਰ ਪੈਸੇ ਭਰਤੇ।
ਤੇ ਵੀਡੀਓ ਬਣੀ ਆ ਮੇਰੇ ਕੋਲ।
ਹਾਂ
ਚੱਲਦੇ ਆ ਬੱਕਰੀਆਂ।
ਹੁਣ ਫੇਰ ਤੂੰ ਇਹਨੂੰ ਆਵਾਜ਼ ਮਾਰਨੀ।
ਫਿਰ ਮੈਂ ਫੜ ਮੈਂ ਤਾਂ ਬਹਿਣਾ।
ਓਏ ਯਾਰ 2000 ਪਿੱਛੇ ਮੈਂ ਜਿਹੜੀ ਕਹਿਤੀ, ਮੈਂ ਉਹਨੂੰ ਜਬਾਜ ਦੇ ਚੋਂ ਭੱਜੂਗਾ। ਮੈਂ ਤੁਹਾਨੂੰ ਜਿਹੜੀ ਗੱਲ ਕਹਿਤੀ ਉਹਨੂੰ ਪੁਆਏ ਤੇ ਨਾ ਰਹਿ ਕਰ ਲਾ।
ਉਰੇ ਆ ਯਾਰ ਗੱਲ।